ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਤ ਤੱਕ ਕਰਮ ਕਮਾ ਬਣੀ ਦੋਸ਼ ਨਾ ਕਾਹੂ ਜੋਗ ਪਰਮੇਸ਼ਰ ਤੇ ਭੁੱਲਿਆ ਵਿਆਪਨ ਸੱਬੇ ਰੋਗ ਕਤ ਤਕ ਦਾ ਮਹੀਨਾ ਅਕਤੂਬਰ ਤੇ ਮੱਤ ਵਿੱਚ ਸ਼ੁਰੂ ਹੁੰਦਾ ਹੈ ਇਹ ਦੇਸੀ ਮਹੀਨਿਆਂ ਵਿੱਚੋਂ 8ਵਾਂ ਮਹੀਨਾ ਹੈ ਇਸ ਮਹੀਨੇ ਤੋਂ ਹੀ ਸਰਦ ਰੁੱਤ ਦਾ ਆਰੰਭ ਹੁੰਦਾ ਹੈ ਜਮਾਸੀ ਦੀ ਗਰਮੀ ਤੋਂ ਬਾਅਦ ਇਸ ਮਹੀਨੇ ਤੋਂ ਸਰਦੀਆਂ ਦੀ ਸੁਹਾਵਣੀ ਰੁੱਤ ਸ਼ੁਰੂ ਹੁੰਦੀ ਹੈ ਇਹ ਮਹੀਨਾ ਬਹੁਤ ਸਾਰੇ ਤਿਉਹਾਰਾਂ ਨੂੰ ਜਾਣਿਆ ਜਾਂਦਾ ਹੈ ਦੀਵਾਲੀ ਗੁਰੂ ਨਾਨਕ ਪਾਸ਼ਾ ਦਾ ਪ੍ਰਕਾਸ਼ਪੁਰਬ ਇਸੇ ਹੀਰਤ ਵਿੱਚ ਮਨਾਇਆ ਜਾਂਦਾ ਹੈ ਬਹੁਤ ਪੁਰਾਣੇ ਸਮੇਂ ਦੇ ਵਿੱਚ ਇਸ ਮਹੀਨੇ ਨੂੰ ਲੈ ਕੇ ਬ੍ਰਾਹਮਣਵਾਦ ਅਨੁਸਾਰ ਬਹੁਤ ਸਾਰੇ ਵਹਿਮ ਪਰਮ ਲੋਕਾਂ ਵਿੱਚ ਫੈਲਾਏ ਗਏ ਸਨ ਜਿਨ੍ਹਾਂ ਨੂੰ ਦੂਰ ਕਰਦੇ ਹੋਏ ਗੁਰੂ ਸਹਿ ਪਰਵਾਉਂਦੇ ਹਨ ਕਿ ਇਹੋ ਜਿਹਾ ਜੋ ਵੀ ਕੰਮ ਤੂੰ ਕਰੇਗਾ ਉਸੇ ਤਰ੍ਹਾਂ ਦਾ ਫਲ ਤੇਰੀ ਝੋਲੀ ਪਵੇਗਾ ਜੇਕਰ ਤੂੰ ਪਰਮਾਤਮਾ ਨੂੰ ਪੁੰਚਾਵੇਂਗਾ ਤਾਂ ਬਹੁਤ ਸਾਰੀਆਂ ਉਲਝਨਾ ਵਿੱਚ ਉਲਝ ਕੇ ਰਹਿ ਜਾਵੇਗਾ ਅਸੀਂ ਕਾਮਨਾ ਕਰਦੇ ਹਾਂ ਕਿ ਕੱਤਕ ਦਾ ਇਹ ਮਹੀਨਾ ਆਪ ਸਭ ਲਈ ਬਹੁਤ ਸਾਰੀਆਂ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ